ਹੈਲੋ, ਹਾਂ, ਮੈਂ ਵੀ ਬੱਬੂ ਬੋਲਦਾ ਇੱਥੋਂ ਮਿੱਸੀਸਿੱਪੀ ਤੋਂ। ਤੇ ਤੈਨੂੰ ਯਾਦ ਹੋਣਾ ਪਿਛਲੇ ਸਾਲ ਦਾ ਕੁਛ ਬੜਾ ਮੋਟਾ ਹੈ। ਤੇ ਥੁੱਕ ਕੇ ਚੱਟ ਲਿਆ ਨਾ ਅੱਜ ਤੁਸੀਂ ਸਵੇਰੇ। ਐਡਾ ਦਾ ਕੁੱਤਾ ਵੀ ਇੰਨਾ ਨਹੀਂ ਥੁੱਕ ਕੇ ਚੱਟਦਾ ਹੋਣਾ ਇੰਨਾ ਗੰਦ ਜਿੱਦਾਂ ਤੁਸੀਂ ਚੱਟ ਲਿਆ। ਤੇ ਮੈਂ ਤਾਂ ਪਹਿਲੀ ਵਾਰ ਦੇਖਿਆ ਜਿਹੜੇ ਖਾਸ ਕਰਕੇ ਮਾਲਵੇ ਦੇ ਬੰਦੇ ਜਿਹੜੇ ਏਦਾਂ ਥੁੱਕ ਕੇ ਚੱਟਦੇ ਆ, ਪਹਿਲੀ ਵਾਰ ਦੇਖਿਆ ਜ਼ਿੰਦਗੀ ਮਾ ਵੀ ਤੇ ਤੁਹਾਡੇ ਵਰਗੇ। ਅਮਰੀਕ ਤੂੰ, ਬਰਾੜ, ਤੁਸੀਂ ਤਿੰਨੇ ਜਣਿਆਂ ਨੇ, ਸਮਝ ਗਿਆ? ਆ ਬਰਾੜ ਲਾ ਕੇ ਮਗਰ ਕੋਈ ਹੋਰ ਲਾ ਲਾ ਨਾ, ਮਗਰ ਇਹਨੂੰ ਬਰਾੜ ਨੂੰ ਕਹਿ ਦੇ, ਨਾਲੇ ਤੂੰ ਵੀ ਆਪਦਾ ਕੋਈ ਹੋਰ ਇੱਥੇ ਆਪਣੇ ਲਾ ਲਓ ਕੋਈ ਨਾਲ। ਜੱਟ ਦਾ ਪੁੱਤ ਹੁੰਦਾ ਨਾ, ਜ਼ਬਾਨ ਹੁੰਦੀ ਆ ਜੱਟ ਦੇ ਪੁੱਤ ਦੀ। ਛਿੱਤਰ ਖਾ ਕੇ ਪਿਛਲੀ ਵਾਰ ਤੁਸੀਂ ਉਹ ਕਰਕੇ ਕੀਤਾ, ਤੁਹਾਨੂੰ ਨਾਲੇ ਸਭ ਪਤਾ। ਪੈਸੇ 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 ਕਰੀ ਗਏ ਸਾਲੇ, ਉਹ ਪੈਸੇ ਇਹੋ ਜਿਹੇ ਤੇ ਇਹੋ ਜਿਹੇ ਪੈਸੇ ਤੇ ਥੁੱਕਣਾ ਜਿਹੜੇ ਜਿਹੇ ਜਿਹੇ ਪੈਸੇ ਕਰੀ ਗਏ ਤੁਸੀਂ। ਪੈਸੇ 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 ਵੱਧ ਲੈ ਗਏ। ਕਿਹੜੇ ਨੂੰ ਤੁਹਾਡੇ ਜੰਮਣ ਦੇ। ਇਹੋ ਜਿਹਾ ਬੰਦਾ ਕਦੇ ਨਹੀਂ ਮੈਂ ਦੇਖਿਆ ਕਦੇ ਇਹੋ ਜਿਹਾ ਤੁਹਾਡੇ ਵਰਗਾ, ਉਹ ਵੀ ਜੱਟ ਦਾ ਪੁੱਤ ਹੋਵੇ। ਤੁਸੀਂ ਤਾਂ ਮਾੜੀ ਜਾਨ ਨੂੰ ਵੀ ਲੰਘ ਗਏ ਜਮਾਂ ਹੀ। ਕਿਤੇ ਨੂੰ ਤੁਹਾਡੇ ਜੰਮਣ ਦੇ। ਵਾਹ ਤੁਹਾਡੇ, ਇੰਨਾ ਥੁੱਕ ਕੇ, ਐਡਾ ਥੁੱਕ ਕੇ ਤਾਂ ਗੰਦ ਐਡਾ ਕੁੱਤਾ ਵੀ ਨਹੀਂ ਖਾਂਦਾ ਜਿਹਾ ਤੁਸੀਂ ਖਾ ਲਿਆ।